आप देख ਰਹੇ ਹੋ Daily Public Live।
Jammu Kashmir ਅਤੇ ਪਠਾਨਕੋਟ ਦਾ ਪ੍ਰਸ਼ਾਸਨ ਰਾਵੀ ਦਰਿਆ ਨੂੰ ਲੈ ਕੇ ਪੱਬਾਂ ਭਾਰ। ਦੋਨਾਂ ਸਟੇਟਾਂ ਦਾ ਪ੍ਰਸ਼ਾਸਨ ਮਿਲ ਕੇ ਲੱਗੇ ਲੋਕਾਂ ਨੂੰ ਰਾਵੀ ਦਰਿਆ ਤੋਂ ਪ੍ਰੋਟੈਕਟ ਕਰਨ ਵਿੱਚ। ਲੋਕਾਂ ਨੇ ਮਾਧੋਪੁਰ ਰਾਵੀ ਦੇ ਗੇਟ ਸਮੇਂ ਤੇ ਨਾ ਖੁੱਲਣ ਨੂੰ ਦੱਸਿਆ ਤਬਾਹੀ ਦਾ ਕਾਰਨ। ਲਗਾਤਾਰ ਬਰਸਾਤ ਹੋਣ ਦੇ ਚੱਲਦੇ ਮੈਦਾਨੀ ਇਲਾਕਿਆਂ ਦੇ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲਿਆ। ਰਣਜੀਤ ਸਾਗਰ ਡੈਮ ਦੀ ਝੀਲ ਦੇ ਵਿੱਚ ਬਰਸਾਤ ਹੋਣ ਦੇ ਚਲਦੇ ਪਾਣੀ ਵੱਧ ਗਿਆ ਸੀ, ਜਿਸ ਦੇ ਚਲਦੇ ਰਣਜੀਤ ਸਾਗਰ ਡੈਮ ਦੀ ਝੀਲ ਤੋਂ ਭਾਰੀ ਮਾਤਰਾ ਵਿੱਚ ਪਾਣੀ ਰਾਵੀ ਦਰਿਆ ਦੇ ਵਿੱਚ ਛੱਡਿਆ ਗਿਆ ਸੀ, ਜਿਸ ਦੇ ਚਲਦੇ ਮੈਦਾਨੀ ਇਲਾਕਿਆਂ ਦੇ ਵਿੱਚ ਕਾਫੀ ਨੁਕਸਾਨ ਦੇਖਣ ਨੂੰ ਮਿਲਿਆ। ਜੰਮੂ ਕਸ਼ਮੀਰ ਤੇ ਪੰਜਾਬ ਬਾਰਡਰ ਤੇ ਰਾਵੀ ਦਰਿਆ ਨੇ ਕਾਫੀ ਤਬਾਹੀ ਮਚਾਈ ਸੀ, ਜਿਸ ਦੇ ਚਲਦੇ ਜਿੱਥੇ ਜੰਮੂ ਕਸ਼ਮੀਰ ਪੰਜਾਬ ਦੇ ਰੋਡ ਦੀ ਕਨੈਕਟੀਵਿਟੀ ਟੁੱਟ ਗਈ ਹੈ, ਉੱਥੇ ਲਖਨਪੁਰ ਨਜ਼ਦੀਕ ਰਾਵੀ ਦਰਿਆ ਦੇ ਵਿੱਚ ਪਾਣੀ ਉਫਾਨ ਤੇ ਹੋਣ ਕਾਰਨ ਬਿਲਡਿੰਗਾਂ ਵੀ ਤਾਸ਼ ਦੇ ਪੱਤਿਆਂ ਵਾਂਗ ਖਿਲਰ ਗਈਆਂ, ਜਿਸ ਦੇ ਚਲਦੇ ਜੰਮੂ ਕਸ਼ਮੀਰ ਦੇ ਕਠੂਆ ਪ੍ਰਸ਼ਾਸਨ ਵਾ ਜ਼ਿਲ੍ਹਾ ਪਠਾਨਕੋਟ ਪ੍ਰਸ਼ਾਸਨ ਪੱਬਾਂ ਭਾਰ ਹੈ। ਦੋਨੇ ਸਟੇਟਾਂ ਦੇ ਪ੍ਰਸ਼ਾਸਨ ਵੱਲੋਂ ਇਸ ਦਾ ਜਾਇਜ਼ਾ ਲੈਣ ਦੇ ਚਲਦੇ ਸਾਂਝੇ ਤੌਰ ਤੇ ਦੌਰਾ ਕੀਤਾ ਗਿਆ। ਉੱਥੇ ਹੀ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਰੋਸ ਕਰਦੇ ਹੋਏ ਕਿਹਾ ਕਿ ਸਰਕਾਰਾਂ ਵੱਲੋਂ ਮੇਨਟੇਨੈਂਸ ਦੇ ਚਲਦੇ ਪੈਸੇ ਭੇਜੇ ਜਾਂਦੇ ਨੇ, ਮਗਰ ਗਰਾਊਂਡ ਲੈਵਲ ਤੇ ਇਸ ਨੂੰ ਅਮਲ ਦੇ ਵਿੱਚ ਨਹੀਂ ਲਿਆਇਆ ਜਾਂਦਾ, ਜਿਸ ਦੇ ਚਲਦੇ ਇਹ ਵੱਡੀ ਤਰਾਸਦੀ ਹੋਈ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਮਾਧੋਪੁਰ ਦੇ ਰਾਵੀ ਦਰਿਆ ਦੇ ਗੇਟ ਸਮੇਂ ਤੇ ਖੋਲ੍ਹੇ ਜਾਂਦੇ ਤਾਂ ਐਡੀ ਵੱਡੀ ਤਬਾਹੀ ਨਾ ਹੁੰਦੀ। ਇਸ ਸਬੰਧੀ ਡਿਪਟੀ ਕਮਿਸ਼ਨਰ ਅਦਿੱਤਿਆ ਉਪਲ ਦੇ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਕਿਹਾ ਕਿ ਸਾਂਝੇ ਤੌਰ ਤੇ ਅੱਜ ਇਸ ਦਾ ਜਾਇਜ਼ਾ ਲੈਣ ਵਾਸਤੇ ਕਠੂਆ ਪ੍ਰਸ਼ਾਸਨ ਵਾ ਜ਼ਿਲ੍ਹਾ ਪਠਾਨਕੋਟ ਦੇ ਪ੍ਰਸ਼ਾਸਨ ਵੱਲੋਂ ਦੌਰਾ ਕੀਤਾ ਗਿਆ ਤੇ ਇਸ ਦੇ ਰੋਕਥਾਮ ਦੇ ਚਲਦੇ ਲੋਕਾਂ ਨੂੰ ਪ੍ਰੋਟੈਕਟ ਕਰਨ ਲਈ ਦੋਨੇ ਸਟੇਟਾਂ ਦੇ ਪ੍ਰਸ਼ਾਸਨ ਵੱਲੋਂ ਕੰਮ ਸ਼ੁਰੂ ਕੀਤਾ ਗਿਆ ਹੈ, ਤਾਂ ਜੋ ਰਾਵੀ ਦਰਿਆ ਦਾ ਫੈਲਾਅ ਹੋਰ ਨਾ ਵੱਧ ਸਕੇ। ਜਦੋਂ ਉਹਨਾਂ ਨੂੰ ਮਾਧੋਪੁਰ ਰਾਵੀ ਦਰਿਆ ਦੇ ਗੇਟ ਟਾਈਮ ਦੇ ਨਾ ਖੋਲ੍ਹਣ ਸਬੰਧੀ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਇਹ ਵੀ ਜਾਂਚ ਦਾ ਵਿਸ਼ੇ ਹੈ। ਫਿਲਹਾਲ ਪ੍ਰਸ਼ਾਸਨ ਵੱਲੋਂ ਰਾਵੀ ਦਰਿਆ ਤੋਂ ਪ੍ਰੋਟੈਕਟ ਕਰਨ ਲਈ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾ ਰਿਹਾ ਹੈ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਸ਼ੀਪਾਲ ਸਿੰਘ ਜੀ।
ਕੀ ਕਹਿਣਾ, ਜਿਸ ਤਰ੍ਹਾਂ ਇੱਥੇ ਕਾਫੀ ਬਾੜ੍ਹ ਆਈ ਆ ਔਰ ਨੁਕਸਾਨ ਵੀ ਕਾਫੀ ਪਹੁੰਚਿਆ?
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਜਿੰਨਾ ਵੀ ਨੁਕਸਾਨ ਹੋਇਆ, ਇਹ ਜਿਹੜਾ ਉਧਰ ਪਾਰ ਮਾਧੋਪੁਰ ਦੇ ਉਸ ਸਾਈਡ ਜਿਹੜਾ ਕੰਮ ਲੱਗਿਆ ਨਾ, ਜਿਹੜਾ ਪ੍ਰੋਜੈਕਟ ਦਾ ਕੰਮ ਲੱਗਿਆ, ਇਹਨਾਂ ਉਧਰੋਂ ਦਰਿਆ ਬੰਦ ਕੀਤਾ, ਇੱਧਰ ਪਾਣੀ ਜਿਹੜਾ ਡਾਈਵਰਟ ਕੀਤਾ ਔਰ ਨਾ ਇਹਨਾਂ ਉਹ ਜਿਹੜੇ ਗੇਟ ਖੋਲ੍ਹੇ। ਗੇਟ ਨਹੀਂ ਖੁੱਲ੍ਹਣ ਦੇ ਕਾਰਨ ਜਿਹੜਾ ਸਾਡੇ ਮਤਲਬ J&K ਦਾ ਜਿਹੜਾ ਇਹ ਫੰਡ ਜਿਹੜੀ ਮਤਲਬ ਪੁਲ ਟੁੱਟਿਆ ਵੀ ਉਹਦੇ ਕਰਕੇ ਜਿਹੜਾ ਜਿੰਨਾ ਵੀ ਨੁਕਸਾਨ ਹੋਇਆ, ਇਹ ਸਾਰਾ ਪੰਜਾਬ ਗੌਰਮੈਂਟ ਦੀ ਕਰਕੇ ਜਾਂ ਜਿਹੜਾ ਉਹਨਾਂ ਨੇ ਕੰਮ ਲਗਾਇਆ ਉੱਥੇ, ਇਹ ਉਹਨਾਂ ਦੀ ਬਦੌਲਤ, ਉਹਨਾਂ ਦੀ ਨੈਗਲੀਜੈਂਸੀ ਕਰਕੇ ਇਹ ਕੰਮ ਜਿਹੜਾ ਸਾਨੂੰ ਇੱਥੇ ਸਾਡੇ ਲੋਕਾਂ ਨੂੰ ਜਿਹੜਾ ਭੁਗਤਣੇ ਪਿਆ।
ਦੇਖਿਆ ਕਿ ਜੰਮੂ ਕਸ਼ਮੀਰ ਔਰ ਪੰਜਾਬ ਦੀ ਕਨੈਕਟੀਵਿਟੀ ਜਿਹੜੀ ਆ, ਇੱਕ ਸਾਈਡ ਤੋਂ ਰੋਡ ਵੀ ਜਿਹੜਾ ਉਹ ਵੀ ਰੁੜ੍ਹ ਚੁੱਕਾ ਹੈਗਾ।
ਹਾਂ, ਬਿਲਕੁਲ ਰੁੜ੍ਹ ਚੁੱਕਿਆ ਇਹ ਪੂਰਾ ਕਰਕੇ। ਜਿਹੜੀ ਸਾਡੇ ਡਿਸਪੈਂਸਰੀ ਹੈ, ਮਤਲਬ ਐਨੀਮਲ ਹਸਬੈਂਡਰੀ ਡਿਸਪੈਂਸਰੀ, ਉਹਦੀ ਬਿਲਡਿੰਗ ਵੀ ਪੂਰੀ ਇਹਦੇ ਚਪੇਟ ਦੇ ਵਿੱਚ ਆ ਰਹੀ ਹੈ। ਔਰ ਇੰਨੇ ਦਿਨ ਤੇ ਲੱਗੇ ਨੇ, ਅੱਜ ਤੱਕ ਇਹਦਾ ਕੋਈ ਕੰਮ ਨਹੀਂ ਸ਼ੁਰੂ ਹੋਇਆ। ਹਾਲੇ ਤੱਕ ਇਹਨਾਂ ਕੋਲ ਇਸ ਸਾਈਡ ਦਾ ਜਿਹੜਾ ਕਟਾਓ ਹੋ ਰਿਹਾ, ਇਹ ਵੀ ਨਹੀਂ ਰੋਕ ਸਕੇ, ਕਿਉਂ ਪਾਣੀ ਪੂਰਾ ਇੱਧਰ ਆ ਰਿਹਾ। ਇਹਨਾਂ ਪਾਣੀ ਉੱਪਰ ਤੋਂ, ਯਾਨੀ ਕਿ ਇੱਥੋਂ ਤੋਂ ਕਮ ਸੇ ਕਮ 1.5 ਕਿਲੋਮੀਟਰ ਉੱਪਰ ਜਿਹੜਾ ਇੱਧਰ ਕੰਮ ਪਾਰ ਲੱਗਿਆ, ਉੱਧਰ ਪੂਰੇ ਇਹਨਾਂ ਬੰਨ੍ਹ ਬੰਨ੍ਹੇ ਦਾ, ਮਿੱਟੀ ਦਾ ਜੋ ਵੀ ਕੀਤਾ, ਉਹਦੇ ਬੰਨ੍ਹ ਬੰਨ੍ਹਣ ਦੇ ਕਰਕੇ ਇਹਨਾਂ ਪੂਰਾ ਪਾਣੀ ਜਿਹੜਾ ਡਾਈਵਰਟ ਇੱਧਰ ਕੀਤਾ ਦਾ। ਬਟ ਇਹਨਾਂ ਇਹ ਨਹੀਂ ਸੋਚਿਆ ਕਿ ਜਿਹੜੇ ਸਾਡੇ ਗੇਟ ਨੇ, ਇਹ ਵੀ ਅਸੀਂ ਇਹਨਾਂ ਵੀ ਸਾਫ਼ ਕਰੀ ਆਖੋ, ਇਹ ਕਈ ਸਾਲ ਦੇ ਖੋਲ੍ਹੇ ਨਹੀਂ ਨੇ। ਅਸੀਂ ਇੱਥੇ ਇੱਧਰ ਤੇ ਲੋਕਲ ਰਹਿਣ ਵਾਲੇ ਲੋਕ ਹੈ, ਇਹਨੇ ਦਿਖਿਆ ਨਹੀਂ ਵੀ ਇਹਨੇ ਖੋਲ੍ਹਣਾ ਜਾਂ ਨਹੀਂ ਖੋਲ੍ਹਣਾ ਚਾਹੀਦਾ। ਕੋਈ ਇਹਨਾਂ ਦੀ ਸਰਵਿਸ ਨਹੀਂ ਕੀਤੀ, ਕੋਈ ਨਹੀਂ, ਸਿਰਫ ਹਰ ਸਾਲ ਪੈਸਾ ਆਉਂਦਾ ਇਹਦਾ। ਅਰੇ ਕੋਈ ਇਹਦੀ ਸਰਵਿਸ ਕਰਨਾ, ਇਹਨਾਂ ਨੂੰ ਨਹੀਂ ਪਤਾ ਬਰਸਾਤ ਲੱਗੀ ਹੈ। ਬਰਸਾਤ ਦੇ ਵਿੱਚ ਉਹਨੇ ਚੈੱਕ ਕਰੋ, ਅਗਰ ਮਿੱਟੀ ਆ ਰਹੀ ਹੈ ਤਾਂ ਉਹਨੂੰ ਮਿੱਟੀ ਕੱਢੋ, ਉਹਦੀ ਅਪ ਡਾਊਨ ਕਰੋ, ਉਹਨੇ ਚੈੱਕ ਕਰੋ। ਆਣੇ ਟਾਈਮ ਬਰਸਾਤ ਦਾ ਮੌਸਮ ਹੈ, ਲੋਕ ਪਹਿਲੇ ਹੀ 2-4 ਮਹੀਨੇ ਉਹ ਮਤਲਬ ਗੌਰਮੈਂਟ ਦੇਖਦੀ ਹੈ, ਜਿਹੜੇ ਮੁਲਾਜ਼ਮ ਦਾ ਕੰਮ ਨਹੀਂ ਕਿ ਅਸੀਂ ਇੱਕ ਵਾਟਰ ਇੱਥੇ ਫਾਲ ਹੈ ਪੂਰਾ ਪਾਣੀ ਦਾ, ਇੱਥੇ ਅਸੀਂ ਖੜੇ ਹਾਂ ਅਗਰ ਤੇ ਦੇਖਣੀ ਚਾਹੀਦੀ ਪੂਰੀ ਚੀਜ਼ਾਂ।
ਅਗਰ ਗੇਟ ਖੁੱਲ ਜਾਂਦੇ ਸਮੇਂ ਸਿਰ?
ਬਿਲਕੁਲ, ਅਗਰ ਸਮੇਂ ਦੇ ਗੇਟ ਖੁੱਲ੍ਹਦੇ ਤਾਂ ਪਾਣੀ ਇੱਥੇ ਰੁਕਣਾ ਨਹੀਂ, ਪਾਣੀ ਪੂਰਾ ਥੱਲੇ ਜਾਣਾ।
ਮਤਲਬ
ਅਗਰ ਨੁਕਸਾਨ ਹੁੰਦਾ, ਜੋ ਵੀ ਹੁੰਦਾ, ਅੱਗੇ ਹੁੰਦਾ, ਬਟ ਇੱਧਰ ਨਹੀਂ ਹੁੰਦਾ। ਇਹ ਪੂਰੀ ਇਹਨਾਂ ਦੀ ਨੈਗਲੀਜੈਂਸੀ ਹੈ, ਪੰਜਾਬ ਗੌਰਮੈਂਟ ਦੀ ਨੈਗਲੀਜੈਂਸੀ ਹੈ, ਔਰ ਇਹਨਾਂ ਨੂੰ ਇਹਦੀ ਪੈਨਲਟੀ ਪਾਉਣੀ ਚਾਹੀਦੀ ਹੈ। ਔਰ ਸਾਡਾ ਵੀ ਜਿਹੜਾ ਇਹਨਾਂ ਨੁਕਸਾਨ ਕੀਤਾ, ਇਹਨਾਂ ਦੀ ਬਦੌਲਤ ਹੋਇਆ। ਇਹ ਤਾਂ ਰਾਤ ਨੂੰ ਅਗਰ ਉਸ ਨੂੰ ਨਹੀਂ ਪਤਾ ਲੱਗੇ ਤਾਂ ਸਾਡੇ ਇੱਥੇ ਜਿਹੜੇ ਫੋਰਸ ਦੇ ਜਵਾਨ ਇਹ ਵੀ ਰੁੜੀ ਜਾਂਦੇ, ਲਖਨਊ ਪੂਰਾ ਰੁੜਦਾ, ਅੰਦਰ ਪਾਣੀ ਆਦਾ, ਸੁੱਤੇ ਰਹੋ, ਇੱਥੇ ਲੋਕ ਸੁੱਤੇ।
ਜਿਹੜੇ ਲੋਕ ਦੋਸ਼ੀ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ। ਔਰ ਸਾਡੇ ਜਿਹੜੇ ਲੋਕ ਇਹਦੇ ਸਫਰ ਹੋਏ ਨੇ, ਇਹ ਇਹਨਾਂ ਦੇ ਕਰਕੇ ਜਿਹੜੇ ਪਾਣੀ ਦੇ ਸੈਲਾਬ ਦੇ ਵਿੱਚ ਆਏ ਨੇ, ਇਹਨਾਂ ਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ ਔਰ ਇਹਨਾਂ ਲੋਕਾਂ ਦੀ ਪੂਰੀ ਹੈਲਪ ਹੋਣੀ ਚਾਹੀਦੀ, ਜਿਹਨਾਂ ਲੋਕਾਂ ਦਾ ਨੁਕਸਾਨ ਹੋਇਆ।
देखो, सिचुएशन यहाँ पे क्रिटिकल है और वर्क का पेस काफ़ी तेज़ी से चल रहा है। बोथ इरिगेशन डिपार्टमेंट पंजाब का अलॉन्ग विद J&K की ਜਿਹੜਾ प्रशासन है कठुआ का, इसको फ्लड प्रोटेक्शन वर्क कर रहे हैं, because इसका आगे नेशनल हाईवे की तरफ थ्रेट बहुत बढ़ रहा है। तो लेबर जो है वो अरेंज की गई है पंजाब से भी और यहाँ की भी लेबर है। होपफुली इसको जल्द से जल्द फ्लड प्रोटेक्शन वर्क को कंप्लीट किया जाए, ताकि जो आगे नेशनल हाईवे को डैमेज है उसको रोका जा सके।
इस तरह से देखते हैं कि पानी का बहाव जो है अभी भी बढ़ता जा रहा है पीछे से, और अगर हम करें तो बांध बांधने का काम जो है पीछे कब शुरू होगा, क्योंकि डाइवर्ट पानी सारे यहाँ पर हो रहा है।
देखिए, पानी बढ़ नहीं रहा है, अभी मेंटेन हो रहा है 70,000 क्यूसेक्स पे और डैम का लेवल अभी 526 उस पे है। तो एफर्ट्स are on कि टाइम पानी का लेवल भी कम किया जा सके, बट अभी अभी हमारी प्रायोरिटी है कि जो फ्लड प्रोटेक्शन वर्क है वो कंप्लीट हो जाए, सो that national highway को डैमेज ना हो।
अभी आपके साथ और कौन यहाँ पर अधिकारी मौजूद थे यहाँ पर?
यहाँ पे देखो, इरिगेशन डिपार्टमेंट के दोनों साइड के एम्प्लॉयज़ हैं और उसके अलावा एडमिनिस्ट्रेशन डिस्ट्रिक्ट कठुआ की और डिस्ट्रिक्ट पठानकोट की, उसके अलावा both police from both ends, तो सबका एफर्ट, जॉइंट एफर्ट चल रहा है कि सो that ये डैमेज को रोका जा सके।
सर, लोगों में रोष था कि अगर गेट खुल जाते माधो बाग से ਜਿਹੜੇ हैं, वो नुकसान नहीं हो सकता था।
जी, वो जो इशू है उस पर भी the work is ongoing and in the meantime हमारा उधर भी we are simultaneously working और तब तक यहाँ पे flood protection works are also.
Thank you.
Thank you.